ਮਿੱਤਰੋ, ਬਾਈ ਲੱਖ ਦਾ ਸੰਦ ਸਾਢੇ ਤਿੰਨ ਲੱਖ ਰੁਪਏ ਚ ਮਿਲ ਰਿਹਾ, ਕਿਉਂਕਿ ਟਰੈਕਟਰ ਹਰੇਕ ਭਰਾ ਕੋਲੇ ਹੈ ਤੇ ਟਰੈਕਟਰ ਦੇ ਨਾਲ ਆ ਸੰਦ ਲੈ ਲੇ ਤਾਂ ਵੀ ਜਦੋਂ ਵਿਹਲਾ ਟਾਈਮ ਹੈ ਉਦੋਂ ਐਕਸਟਰਾ ਜਿਵੇਂ ਬਿਜ਼ਨਸ ਆ ਪਿੰਡ ਦੇ ਵਿੱਚ ਕਰਨਾ, ਉਹ ਬਿਜ਼ਨਸ ਚੱਲ ਸਕਦਾ। ਤਾਂ ਵੀਡੀਓ ਤੇ ਬਣੇ ਰਹੋ, ਬਹੁਤ ਕੰਮ ਦੀ ਹੈ, ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਵੀਰੇ, ਜਿਵੇਂ ਪਹਿਲਾਂ ਲੋਡਰ ਆਉਂਦੇ ਸੀ ਹਨਾ?
ਹਾਂਜੀ ਹਾਂਜੀ।
ਤਾਂ ਉਹਨਾਂ ਨਾਲੋਂ ਇਹਦੇ ਵਿੱਚ ਵੱਖਰਾ ਕੀ ਸੁਧਾਰ ਕੀਤਾ ਗਿਆ, ਤਾਂ ਰੇਟ ਦਾ ਕਿੰਨਾ ਕੁ ਫਰਕ ਆ, ਕੀ ਫਾਇਦਾ ਮਿਲਣ ਵਾਲਾ ਕਿਸਾਨ ਭਰਾਵਾਂ ਨੂੰ?
ਵੀਰੇ ਜਿਹੜਾ ਆਪਣਾ ਹੈ ਲਾਂਚ ਕੀਤਾ ਨਵਾਂ, ਇਹ ਬਾਈ ਜੀ ਕਿਸਾਨਾਂ ਵਾਸਤੇ ਬਹੁਤ ਵਧੀਆ ਚੀਜ਼ ਬਣਾਈ ਹੈ।
ਅੱਛਾ ਜੀ। ਅੱਛਾ ਜੀ।
ਇਹਦੇ ਵਿੱਚ ਜਿਵੇਂ ਹੁਣ ਆਪਾਂ ਕਈ ਵਾਰ ਘਰੇ ਰੂੜੀ ਪਈ ਹੁੰਦੀ ਹੈ, ਖੱਡਾ ਜਿਵੇਂ ਹੁੰਦਾ, ਉਹ ਲੋਡਰ ਨਹੀਂ ਭਰ ਸਕਦਾ, ਉੱਥੇ ਇਹਨੂੰ ਲਾ ਕੇ ਰੂੜੀ ਵੀ ਭਰ ਸਕਦੇ ਹਾਂ ਆਪਾਂ, ਹਲ ਇਹਦੇ ਨਾਲ ਮਿੱਟੀ ਲਾ ਸਕਦੇ ਹਾਂ, ਮਿੱਟੀ ਟਰਾਲੀਆਂ ਭਰ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਜਿਹੜਾ ਕਿਸਾਨ ਦਾ ਕੀ ਦੂਜਾ ਜੇਸੀਬੀ ਵਾਲਾ ਖਰਚਾ ਅੱਧਾ ਆਊਗਾ ਇਹਦੇ।
ਮੰਨ ਕੇ ਚੱਲੋ ਵੀ ਜੇ ਜੇਸੀਬੀ ਬਾਈ ਲੱਖ ਦੀ ਆ ਤਾਂ ਇਹ ਉਦੋਂ
ਬਾਈ ਜੀ ਉਦੋਂ ਤੀਜਾ ਗੁਣਾ ਚੌਥੇ ਗੁਣਾ ਵੀ ਅੱਧ ਚ ਹੈ, ਅੱਧ ਕੰਮ ਵੀਰੇ ਉਨਾ ਹੀ ਕਰਨਾ ਇਹਨੇ, ਜਿੰਨਾ ਜੇਸੀਬੀ ਨੇ ਉਨਾ ਹੀ ਇਹਨੇ ਕਰਨਾ।
ਅੱਧ ਚ ਹੈ। ਕੰਮ ਉਹਨਾਂ ਕੰਮ ਉਹਨਾਂ ਕਰਨਾ, ਨਾਲੇ ਟਰੈਕਟਰ ਕਿਸਾਨ ਦੀ ਵਰਤੋਂ ਚ।
ਨਾਲੇ ਵੀਰੇ ਟਰੈਕਟਰ ਕਿਸਾਨ ਦਾ ਵੇਖੋ, ਆਹ ਕਿਸਾਨ ਦਾ ਟਰੈਕਟਰ ਆ, ਹੁਣ ਇਹ ਖੇਤੀ ਵਾਸਤੇ ਰੱਖਿਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਆਹ ਕਿੱਲੀਆਂ ਨਿਕਲ ਗਈਆਂ, ਉਧਰਲੀ ਵੀ ਨਿਕਲ ਗਈ, ਆਹ ਨਿਕਲ ਗਈ, ਤੇ ਆਹ ਡਾਕਟਰ ਨਿਕਲ ਗਏ ਤੇ ਪਾਈਪਾਂ ਵਾਲੇ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਉਸ ਤੋਂ ਬਾਅਦ ਫ੍ਰੀ ਹੋ ਗਿਆ ਜ਼ਿਮੀਂਦਾਰ ਦਾ।
ਠੀਕ ਹੈ ਜੀ,
ਜ਼ਿਮੀਂਦਾਰ ਖੇਤੀ ਵੀ ਕਰ ਸਕਦਾ। ਜਦੋਂ ਜ਼ਿਮੀਂਦਾਰ ਨੂੰ ਇਸ ਚੀਜ਼ ਦੀ ਲੋੜ ਆ, ਉਸ ਟਾਈਮ ਜ਼ਿਮੀਂਦਾਰ ਇਹਨੂੰ ਜੋੜ ਕੇ ਆਪਦਾ ਜੋ ਕੰਮ ਕਰਨਾ ਚਾਹੁੰਦਾ ਉਹ ਕਰ ਸਕਦਾ। ਇਹਦੇ ਵਿੱਚ ਇਹ ਨਹੀਂ ਆ ਇੱਕ ਹੁੰਦਾ ਆ ਬਣਾਉਂਦੇ ਆ, ਉਹਦੇ ਵਿੱਚ ਟਰੈਕਟਰ ਬੰਨ ਦਿੰਦੇ ਆ, ਉਹ ਟਰੈਕਟਰ ਇਸੇ ਕੰਮ ਜੋਗਾ ਦਾ, ਹੋਰ ਕੰਮ ਨਹੀਂ ਕਰ ਸਕਦਾ।
ਠੀਕ ਹੈ।
ਜਿਹੜਾ ਇਹ ਟਰੈਕਟਰ ਆਪਣਾ ਖੇਤੀ ਵੀ ਕਰ ਸਕਦਾ, ਇਹਨੂੰ ਮਸ਼ੀਨ ਨੂੰ ਵੀ ਆਪਣੀ ਚਲਾ।
ਫਿਰ ਇਹ ਮਿੱਟੀ ਦੀ ਕਿੰਨੀ ਕੁ ਕਪੈਸਿਟੀ ਆ ਉਹਦਾ ਜਿਹੜਾ ਅੱਗੇ ਵਜਨ ਲੈਂਦਾ ਹੈ?
ਵੀਰੇ ਆਪਣੇ ਡੈਂਪਿੰਗ ਹੈ ਨਾ ਜਿਹੜੀ, ਅੱਠ ਫੁੱਟ ਡੂੰਘੀ ਜਾਂਦੀ, ਅੱਠ ਫੁੱਟ ਉੱਚੀ ਜਾਂਦੀ ਹੈ, ਡੂੰਘੀ ਡੂੰਘੀ ਉੱਚੀ ਜਾਂਦੀ ਆ।
ਹਾਂਜੀ, ਅੱਠ ਫੁੱਟ ਡੂੰਘੀ ਜਾਂਦੀ, ਅੱਠ ਫੁੱਟ ਉੱਚੀ ਜਾਂਦੀ ਆ। ਠੀਕ ਹੈ ਜੀ,
ਸਹੀ ਜਿਹੜਾ ਚਲਾਉਣ ਵਾਲਾ ਆਪਰੇਟਰ ਹੈ ਇਹਨੂੰ, ਸਹੀ ਆਪਰੇਟਰ ਇਹਨੂੰ ਚਲਾਉਣ ਵਾਲਾ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਟਰਾਲੀ ਭਰ ਸਕਦਾ ਮਿੱਟੀ ਦੀ।
ਪੰਜ ਤੋਂ ਸੱਤ ਮਿੰਟਾਂ 'ਚ।
ਹਾਂ, ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਭਰ ਸਕਦਾ।
ਠੀਕ ਹੈ ਜੀ। ਤੇ ਬਾਈ ਜੀ ਆ ਜਿਵੇਂ ਹਨਾ ਆਹ ਤਾਂ ਹੁਣ ਵੱਖਰਾ ਹੀ ਹੈ ਬਿਲਕੁਲ।
ਹਾਂਜੀ, ਆਹ ਦੇਖੋ ਬਾਈ ਟਾਇਰ ਆ, ਟਾਇਰ ਲੱਗੇ ਆ, ਦੋਨਾਂ ਪਾਸੇ ਲੱਗੇ ਆ। ਟਰੈਕਟਰ ਆਪਣਾ ਨਿਊਟਰਲ ਹੋ ਗਿਆ, ਵੇਖੋ ਟਰੈਕਟਰ ਤੇ ਵਜਨ ਨਹੀਂਗਾ, ਹੁਣ ਇਹਦੇ ਉੱਤੇ ਵਜਨ ਆਈ ਜੀ, ਇਹਨਾਂ ਦੇ ਉੱਤੇ ਵਜਨ ਆ ਤਾਂ ਹੀ ਪਕੜ ਕਰਕੇ ਮਿੱਟੀ ਪੱਟੂਗੀ, ਭਰੂਗੀ, ਪੱਕੀ ਮਿੱਟੀ ਵੀ ਪੱਟੂਗੀ।
ਠੀਕ ਹੈ ਜੀ, ਇਹਨਾਂ ਤੇ ਆ ਜਾਣਾ, ਟਾਇਰਾਂ ਤੇ ਕੋਈ ਵਜਨ ਨਹੀਂ, ਟਾਇਰਾਂ ਦੀ ਘਸਾਈ ਖਤਮ,
ਤਾਂ ਟਾਇਰਾਂ ਦੀ ਕਸਾਈ, ਟਾਇਰਾਂ ਦੇ ਬਾਈ ਜੀ ਵਜਨ ਹੀ ਹੈ ਨਹੀਂਗਾ।
ਵਜਨ ਹੈ ਨਹੀਂ।
ਹਾਂ, ਇਹ ਆਮ ਲੋਡਰ ਆਪਣੇ ਗਾਂਹ ਪਿਛਾਂਹ ਚੱਲਦਾ, ਹੋਰ ਹੈ ਕਸਾਈ ਵੀ ਆ, ਕਸਾਈ ਬਚ ਗਈ, ਕਿਸਾਨ ਦਾ ਟਾਈਮ ਬਚ ਗਿਆ, ਸਾਰਾ ਫਰਕ ਪੈ ਗਿਆ ਬਾਈ ਜੀ।
ਠੀਕ ਹੈ ਜੀ। ਆ ਸੀਟ ਦੇ ਵੀ ਮੰਨ ਲਓ ਵੀ ਨਟ ਹੈ ਹਨਾ, ਨਟ ਚਾਰ ਖੋਲੇ ਜਾਂਦੇ ਆ।
ਹਾਂ ਵੀਰੇ, ਸੀਟ ਦੇ ਨਾਲ ਦਿੱਤੇ ਆ, ਜਿਵੇਂ ਕੋਈ ਗਾਂਹ ਕਰਨੀ ਜਾਂ ਪਿਛਾਂਹ ਕਰਨੀ, ਇੱਕ ਸੀਟ ਅੱਗੇ ਆ ਗਈ, ਇੱਕ ਪਿੱਛੇ ਲੱਗ ਗਈ, ਦੋ ਸੀਟਾਂ ਹੋ ਗਈਆਂ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਕਿਸਾਨ ਮਿੱਤਰੋ, ਇਧਰੋਂ ਦੇਖੋ ਬਈ ਦੋਸਤੋ, ਤਾਂ ਵਧੀਆ ਬਈ ਜਿਵੇਂ ਕੋਈ ਛੋਟਾ ਮੋਟਾ ਪਿੰਡ ਦੇ ਵਿੱਚ ਬਿਜ਼ਨਸ ਕਰਨਾ ਤਾਂ ਬਹੁਤ ਵਧੀਆ ਗੱਲ ਹੈ ਮਿੱਤਰੋ। ਦੇਖੋ ਕਰੋ ਵੀ ਚੈੱਕ ਦੋਸਤੋ।
ਤਾਂ ਬਾਈ ਜੀ ਹੁਣ ਇਹਦੇ ਰੇਟ ਦੀ ਗੱਲ ਕਰੀਏ।
ਵੀਰੇ ਹਾਂ, ਰੇਟ ਦੀ ਗੱਲ ਹੈ ਇਹ ਵੀਰੇ, ਇਹਦਾ ਪ੍ਰਾਈਸ ਆ ਨਾ ਜਿਹੜਾ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਰੁਪਇਆ।
ਹਾਂਜੀ, ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ, ਉਹਦਾ ਮਾਨ ਤਾਨ ਪੂਰਾ ਕਰਿਆ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਜਿਵੇਂ ਆਪਾਂ ਅਕਸਰ ਹੀ ਕਹਿੰਦੇ ਆ ਵੀ ਜਦੋਂ ਬਈ ਤੁਸੀਂ ਸੌਦਾ ਕਰ ਲੈਣਾ ਇਹਦਾ, ਉਸ ਤੋਂ ਬਾਅਦ ਹੀ ਦੱਸਣਾ ਵੀ ਮਿੱਤਰਾ ਵੀਡੀਓ ਦੇਖੀ ਸੀ ਤੇ ਉਸ ਤੋਂ ਬਾਅਦ ਹੁਣ ਡਿਸਕਾਊਂਟ ਕਰ। ਠੀਕ ਆ,
ਵੀਰੇ ਆਪਣੇ ਅਬੋਹਰ ਆਪਣੇ ਡੀਲਰਸ਼ਿਪ ਹੈ, ਉੱਥੇ ਦੁਕਾਨ ਹੈ ਉਹਦੇ ਨਾਲ ਫਾਟਕ ਦੇ ਨਾਲ ਸੀਤੋ ਗੁੰਨੋ ਰੋਡ ਦੇ ਉੱਤੇ, ਉੱਥੇ ਆਪਣੇ ਡੀਲਰਸ਼ਿਪ ਹੈ।
ਠੀਕ ਹੈ ਜੀ, ਠੀਕ ਹੈ ਜੀ।
ਉੱਥੇ ਆਪਾਂ ਨੂੰ ਜਦੋਂ ਮਰਜ਼ੀ ਮਿਲੋ ਆ ਕੇ।
ਮੰਨ ਕੇ ਚੱਲੋ ਵੀ ਬਾਈ ਲੱਖ ਦਾ ਸੰਦ ਤਿੰਨ ਲੱਖ ਰੁਪਏ ਦੇ ਵਿੱਚ ਰੈਡੀ ਹੈ, ਹਨਾ?
ਹਾਂਜੀ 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 ਹਾਂਜੀ, ਰੈਡੀ ਆ, ਰੈਡੀ ਆ।
ਬਿਲਕੁਲ, ਕਿਸਾਨ ਦੀ ਬਚਤ ਹੀ ਬਚਤ ਤੇ ਜੇ ਬਿਜਨਸ ਕਰਨਾ ਤਾਂ ਫਾਇਦਾ ਹੀ ਫਾਇਦਾ ਮਿੱਤਰੋ ਤੁਹਾਡਾ ਇਹਦੇ ਨਾਲ।
ਫਾਇਦਾ ਹੀ ਫਾਇਦਾ ਜੀ ਉਹਨੂੰ।
ਠੀਕ ਹੈ ਜੀ, ਬੋਲ ਦਿਓ ਜੀ ਨੰਬਰ ਇੱਕ ਵਾਰ।
ਛਿਆਨਵੇਂ ਅੱਸੀ ਨਿਨਿਆਨਵੇਂ ਪੰਦਰਾਂ ਸੋਲਾਂ, ਛਿਆਨਵੇਂ ਅੱਸੀ ਨਿਨਿਆਨਵੇਂ ਪੰਦਰਾਂ ਸੋਲਾਂ।
ਠੀਕ ਹੈ ਜੀ, ਠੀਕ।